ਆਹ ਦੇਖੋ ਜੀ ਆ ਗਏ ਆ ਦੀਦੀ ਦੇ ਘਰੇ। ਆਹ ਦੀਦੀ ਦੇ ਘਰ ਆ। ਆਹ ਲੋ ਜੀ ਸਾਈਕਲ ਦੇ ਨਜ਼ਾਰੇ ਲਈ ਜਾ ਰਹੇ ਆ। ਲੋ ਜੀ ਇਹ ਮਾਰਦੀ ਅਸੀਂ ਬੈਲ। ਦੇਖਦੇ ਹਾਂ ਕਰਦੇ ਕੀ ਪਏ ਆ। ਕਾਫੀ ਲੇਟ ਹੋ ਗਿਆ ਮੈਂ। ਬਾਕੀ ਦੇਖਦਾ ਮੈਂ ਖੋਲਦੇ ਆ ਤਾਂ ਕੀ ਕਰਦੇ ਆ। ਹਾਂ।
ਆ ਗਿਆ
ਹਾਂਜੀ ਪਿਆਰੀ ਬੰਨਾ ਜੀ।
ਕਦੀ 1 ਵਜੇ ਕਦੀ 2 ਵਜੇ ਕਦੀ 3 ਵਜੇ ਕਦੀ 4 ਵਜੇ ਕਦੀ 5 ਵਜੇ 5:30 ਹੋ ਗਏ ਨੇ ਦੇਖ ਟਾਈਮ ਦੇਖ ਇੱਧਰ ਆ ਟਾਈਮ ਦਿਖਾਓ ਜ਼ਰਾ
ਟਾਈਮ ਟਾਈਮ ਦੇਖ ਲਓ ਕੀ ਹੋ ਗਿਆ।
ਆ ਦੇ ਆ ਦੇਖ ਲਓ ਜੀ ਗੈਸਟ ਦਾ ਸਵਾਗਤ ਹੋ ਰਿਹਾ।
ਇੱਧਰ ਦਾ ਟਾਈਮ ਦਿਖਾਓ ਇੱਧਰ ਆ। ਉਹ ਦੇਖੋ 5:30 ਵੱਜ ਗਏ ਨੇ 5:30
ਹਾਂਜੀ। ਕਿੰਨਾ ਟਾਈਮ ਹੋ ਗਿਆ? ਚਲੋ ਜੀ ਚਲੋ। ਆ ਦੇਖ ਲਓ ਜੀ ਆ ਪਹਿਲੇ ਜਾ ਰਹੇ ਅੰਦਰ।
ਗੈਸਟ ਆ ਨਹੀਂ ਰਹੇ ਅੰਦਰ।
ਅਸੀਂ ਗੈਸਟ ਸਮਝਦੇ ਨਹੀਂ ਅਸੀਂ ਫੈਮਿਲੀ ਮੈਂਬਰ ਸਮਝਦੇ ਹਾਂ
ਆ ਦੇਖੋ ਗੈਸਟ ਬਾਅਦ ਚੋਂ ਆ ਰਹੇ ਅੰਦਰ।
ਗੈਸਟ ਅੰਦਰ ਆ ਨਹੀਂ ਰਹੇ ਹੁਣ ਅਸੀਂ ਤਾਂ ਆਵਾਂ ਹੀ ਹੈ ਨਾ ਫਿਰ।
ਆ ਬੜੇ ਬੈਗ ਨਹੀਂ ਮੈਂ ਆਇਆ ਮੈਂ ਲੇਟ ਆਇਆ ਨਾ। ਲੇਟ ਆਣ ਕਰਕੇ ਇਹ ਇੱਜ਼ਤ ਆ ਹਨਾ?
ਨਹੀਂ ਨਹੀਂ
ਨਹੀਂ।
ਦੇਖੋ।
ਅਸੀਂ ਤਾਂ ਗੈਸਟ ਸਮਝਦੇ ਨਹੀਂ ਅਸੀਂ ਤਾਂ ਫੈਮਿਲੀ ਮੈਂਬਰ ਸਮਝਦੇ ਹਾਂ
ਨਹੀਂ ਦੇਖੋ ਜੇ ਫੈਮਿਲੀ ਮੈਂਬਰ ਹੋਵੇ ਤਾਂ ਪਹਿਲੇ ਮੈਨੂੰ ਅੰਦਰ ਬੁਲਾਓ ਤੇਲ ਤੂਲ ਚੁਬੋ।
ਲੈ ਲੈ
ਆਂਦੇ ਹੀ ਟਾਈਮ ਦੇਖ ਲੈ ਤੂੰ ਉਹ ਦੇਖ ਲੈ।
ਇਹ ਪਤਾ ਕਿੰਨਾ ਮਹਿੰਗਾ 155 ਰੁਪਏ ਕਿਲੋ ਹੈ
ਉਹ ਐਨਕ ਕਿੱਥੇ ਗਈ ਮੇਰੀ? ਐਨਕ ਦਾ ਨਾ ਨੁਕਸਾਨ ਹੋ ਜਾਵੇ। ਐਨਕ ਫੜਾ ਦਿਓ ਜੀ ਮੇਰੀ।
ਇੰਨੀ ਗਰਮੀ ਵਿੱਚ ਠੰਡੀ ਠੰਡੀ ਲੱਸੀ ਪੀਓ।
ਲੋ ਜੀ ਲੱਸੀ ਆ ਗਈ ਹੈ। ਦਿਲ ਕਰ ਰਿਹਾ ਪੀਣ ਦਾ।
ਪੀ ਲਓ ਆਜੋ ਸਾਰੇ। ਆ ਸੀਗਾ।
ਆ ਮੇਰੀ
ਲੋ ਜੀ ਜੀ ਤੁਹਾਨੂੰ ਤੁਸੀਂ ਪੀਓ। ਤੁਸੀਂ ਨਹੀਂ ਲੈਣੀ?
ਕੋਈ ਨਹੀਂ ਆਪਾਂ ਵੀ ਲੈ ਲਾਂਗੇ ਤੁਸੀਂ ਪੀਓ ਤੁਸੀਂ ਬਾਹਰੋਂ ਆਏ ਨਾ ਗਰਮੀ ਬਹੁਤ ਹੈ।
ਮੈਂ
ਵੈਸੇ ਆ ਚੀਜ਼ ਵਧੀਆ। ਨਹੀਂ ਲੱਸੀ ਲੈ ਕੇ ਘਰ ਵਿੱਚ ਬਣਾਈ ਹੈ ਤੁਸੀਂ।
ਹਾਂ ਲੱਸੀ ਸਵਾਦ ਬਹੁਤ ਸੀ ਬਾਜ਼ਾਰੋਂ ਲਿਆਂਦੀ ਹੈ ਨੀਲਾ ਡਰਮ ਸੀਗਾ ਮੈਂ ਤਾਂ ਹੱਸ ਗਿਆ ਮੈਂ ਕਿਹਾ ਨੀਲਾ ਡਰਮ ਦੇਖ ਕੇ।
ਲੱਸੀ ਸਵਾਦ ਬਹੁਤ ਸੀਗੀ। ਨਹੀਂ। ਹਾਂ। ਕਿਹੜਾ? ਕਿਹੜਾ ਡਰਮ?
ਨੀਲਾ ਡਰਮ ਮੈਂ ਕਿਹਾ ਭਰਾਵਾ ਨੀਲਾ ਡਰਮ ਮੈਂ ਕਿਹਾ ਨੀਲਾ ਡਰਮ ਤਾਂ ਵੈਸੇ ਬੜਾ ਡਰ ਲੱਗਦਾ ਕਹਿੰਦਾ ਨਹੀਂ ਭਾਈ ਤੇ ਲੱਸੀ ਹੈਗੀ ਹੈ ਕਹਿੰਦਾ
ਨੀਲਾ ਡਰਮ। ਹਾਂ ਲੱਸੀ ਪੀਤੀ ਹੈ ਜੇ 5 ਮਿੰਟ ਹੋਏ ਆਏ ਨੂੰ। ਕਹਿੰਦੇ ਪਹਿਲੇ ਵੀਡੀਓ ਬਣਾਣੀ ਇੰਸਟਾਗ੍ਰਾਮ ਤੇ। ਆ ਦੇਖ ਲਓ ਇਹ ਇੱਜ਼ਤ ਆ। ਕਹਿੰਦੇ ਨੇ ਪਹਿਲੇ ਵੀਡੀਓ ਬਣਾ ਬਾਅਦ ਚ ਤੂੰ ਬਾਕੀ ਆਪਾਂ ਕੰਮ ਕਰਨਾ ਬਾਅਦ ਚ ਬਹਿਣਾ ਬਾਅਦ ਚ ਚਾਹ ਚੂ ਪੀ ਲਈ ਆ। ਵੀਡੀਓ ਬਣਾ ਦਾ ਚੜਿਆ ਇਹ ਸਹੀ ਗੱਲ ਕਰੀ ਦੱਸੋ।
ਬਿਲਕੁਲ ਸਹੀ ਹੈ ਗਾਇਸ ਅਸੀਂ ਵੀ ਰੀਲਸ ਬਣਾਉਂਦੇ ਆ ਸਾਡੀ ਵੀ ਰੀਲਸ ਨੂੰ ਲਾਈਕ ਕਰੋ ਫੋਲੋ ਕਰੋ।
ਚੈਨਲ ਨਾਮ ਤਾਂ ਦੱਸੋ ਆਪਣਾ।
ਚੈਨਲ ਨਹੀਂ ਹੈਗਾ ਰੀਲਸ ਹੀ ਹੈ। ਆਪ ਕੀ ਕਰਨਾ ਮਾਨਵ ਕਰਨਾ।
ਰੀਲ 'ਚ। ਰੀਲ ਬਣਾ ਲਈ ਹੈ ਦੋ ਤਿੰਨ ਵਾਰ ਰੀਟੇਕ ਵੀ ਹੋ ਗਿਆ ਪਰ ਰੀਲ ਅਜੇ ਤੱਕ ਪਸੰਦ ਨਹੀਂ ਆਈ। ਆ ਦੇਖੋ ਰੀਲ ਬਣੀ ਹੋਈ। ਆ ਦੇਖੋ। ਹੁਣ ਦੇਖਦੇ ਹਾਂ ਇੱਕੋ ਟਰਾਈ ਕਰਕੇ ਉਸ ਤੋਂ ਬਾਅਦ ਮਿਲਦੇ ਹਾਂ ਤੁਹਾਡੇ ਨਾਲ। ਓਏ ਓ ਮੇਰੀ ਗੱਲ ਸੁਣ। ਓਏ ਤੂੰ ਮੇਰੇ ਨਾਲ ਇੱਥੇ ਗੈਸਟ ਆਇਆ ਕਿ ਸੇਵਾ ਕਰਨ ਆਇਆ? ਤੇ ਸੇਵਾ ਦੇਖੋ ਕੌਣ ਗਾ ਰਿਹਾ ਵਾ। ਆ ਦੇਖੋ ਆ ਦੇਖੋ ਇਹਨੂੰ ਪਹਿਚਾਣਦੇ ਹੋ। ਓਏ ਤੂੰ ਇੱਥੇ ਗੈਸਟ ਆਇਆ ਹੈ। ਉਹ ਮੇਰੀ ਗੱਲ ਸੁਣ ਤੂੰ ਇੱਥੇ ਗੈਸਟ ਆਇਆ ਹੈ। ਉਹ ਮੰਮਾ ਤੂੰ ਇੱਥੇ ਗੈਸਟ ਆਇਆ ਵਾਸੂ। ਆ ਦੇਖੋ ਇਹਨੂੰ ਭੂਆ ਨਾਲ ਕੰਮ ਕਰਾਉਣ ਦਾ ਸ਼ੌਂਕ ਚੜਿਆ। ਲੋ ਜੀ ਅੰਨਾ ਸਮਾਨ ਆ ਗਿਆ। ਚਾਹ ਦੀ ਕਮੀ ਸੀਗੀ ਆ ਦੀਦੀ ਚਾਹ ਲੈ ਆਏ ਆ। ਚੈੱਕ ਕਰੋ ਜੇ ਪੀਣੀ ਤੇ ਆਇਓ।
ਲੈ ਬਰੋ
ਚਾਹ ਆ ਗਈ ਏ ਸਮਾਨ ਆ ਸਾਰਾ ਪਿਆ ਹੋਇਆ ਵਾ। ਬਸ ਖਾਣਾ ਸ਼ੁਰੂ ਕਰਨ ਲੱਗੇ ਆ।
ਆਹ ਦੇਖੋ ਸਮੋਸੇ ਖਾਣ ਲੱਗਾ ਵਾਂ। ਕੀ ਕਹਿ ਰਹੇ ਹੋ ਦੀ ਤੁਸੀਂ? ਚਾਹ?
ਮੈਂ ਕਹਿ ਰਹੀ ਹਾਂ ਕਿ ਚਾਹ ਵੀ ਨਾਲ ਹੀ ਲੈ ਲਓ ਠੰਡੀ ਹੋ ਜਾਣੀ।
ਚਾਹ ਹਾਂ ਚਾਹ ਵੀ ਨਾਲ ਦੇ ਦਿਓ। ਬਾਸੂ ਖਾ ਬੇਟੇ। ਆਹ ਦੇਖੋ ਜ਼ੂਮ ਕਰਕੇ ਤੁਹਾਨੂੰ ਨਾ ਬਾਸੂ ਨੇ ਲੁਕੋ ਕੇ ਰੱਖਿਆ ਹੋਇਆ। ਇਹ ਵੀਡੀਓ ਵਿੱਚ ਨਹੀਂ ਦਿਖਾ ਰਿਹਾ। ਆਹ ਦੇਖੋ ਲੁਕੋ ਕੇ ਰੱਖਿਆ ਬਾਸੂ। ਖਾ ਲੈ ਪੁੱਤ। ਖਾ ਤਾਂ ਲੈਣਾ ਹੀ ਹੈ ਜੋ ਮੈਂ ਵੀਡੀਓ ਬੰਦ ਕੀਤੀ। ਵੀਡੀਓ ਬੰਦ ਹੋਣ ਦੀ ਦੇਰ ਆ। ਸਭ ਖਾ ਜਾਣਾ ਇਹਨੇ। ਲਓ ਜੀ ਚਾਹ ਆ ਗਈ ਹੈ। ਨਾਲ ਆ ਗਿਆ ਸਮੋਸਾ। ਕਰਦੇ ਆਂ ਇਹਦਾ ਟੇਸਟ।
ਖਾਣਾ ਬੜੇ ਖਾਣਾ
ਸਭ ਤੋਂ ਵਧੀਆ ਗੱਲ ਇਹ ਹੈ ਕੁਰਕਰਾ ਬਹੁਤ ਆ। ਆਮ ਅਸੀਂ ਦੇਖਦੇ ਹਾਂ ਨਾ ਬ੍ਰੈਡ ਪਕੌੜਾ। ਮੂੰਹ ਚ ਪਾਉਂਦੇ ਤੇਲ ਆਇਲ ਹੁੰਦਾ ਇਹ ਚ ਕੋਈ ਤੇਲ ਨਹੀਂ ਕੋਈ ਆਇਲ ਨਹੀਂ ਆ ਦੇਖੋ। ਕੁਰਕੁਰਾ ਬਹੁਤ ਆ।
ਸਾਡੇ ਰਾਮਾ ਮੰਡੀ ਦਾ ਫੇਮਸ ਹੈ।
ਅੱਛਾ।
ਮਸਤੂ ਮਸਤੂ ਰਾਮ ਪਕੌੜੇ ਵਾਲਾ।
ਅੱਛਾ ਰਾਮਾ ਮੰਡੀ ਦੇ ਫੇਵਰਟ ਫੇਵਰਟ ਕੇ ਫੇਮਸ
ਫੇਮਸ
ਫੇਮਸ ਵੀ ਫੇਵਰੇਟ ਵੀ।
ਅੱਛਾ ਫੇਮਸ ਵੀ ਤੇ ਫੇਵਰਟ ਵੀ।
ਮਸਤੂਰਾ ਮਸਤੂ ਰਾਮ ਪਕੌੜੇ ਵਾਲਾ।
ਫੇਵਰੇਟ ਵੀ
ਮਸਤੂ ਰਾਮ ਜੇ ਤੁਸੀਂ ਇਹਨੂੰ ਜਾਣਦੇ ਹੋ ਮਸਤੂ ਰਾਮ ਨੂੰ ਤਾਂ ਸਾਡੀ ਵੀਡੀਓ ਦਿਖਾ ਦਿਓ ਪਰ ਡਿਸਕਾਊਂਟ ਨਹੀਂ ਮਿਲਦਾ।
ਪੁਲ ਦੇ ਕੋਲ।
ਹਾਂਜੀ ਹੁਣ ਮੈਂ ਤੁਹਾਨੂੰ ਦੱਸਣ ਲੱਗਾ ਕਿ ਮੈਂ ਦੀਦੀ ਨੂੰ ਮਿਲਣ ਲਈ ਕਿਉਂ ਆਇਆ ਸੀਗਾ। ਕਿਉਂਕਿ ਵਿਸਾਖੀ ਏ। ਵਿਸਾਖੀ ਤੇ ਦੀਦੀ ਹੋਣਾ ਦਾ ਆਸ਼ੀਰਵਾਦ ਮੈਂ ਲੈਣ ਆਇਆ ਸੀਗਾ। ਤੇ ਐਸੇ ਬਹਾਨੇ ਮੈਂ ਕਿਹਾ ਗੈਟ ਟੂਗੇਦਰ ਹੋ ਜਾਂਦੇ ਆ ਦੀਦੀ ਹੱਥ ਦੀ ਇੱਕ ਕੱਪ ਚਾਹ ਪੀ ਜਾਂਦੇ ਆ। ਚਾਹੇ ਚਾਹ ਸਵਾਦ ਨਹੀਂ ਸੀ ਪਰ ਬਹੁਤ ਮਜ਼ਾ ਆਇਆ ਦੀਦੀ ਨਾਲ ਮਿਲ ਕੇ। ਇਦਾਂ ਹੀ ਤੁਹਾਡਾ ਵੀ ਭੈਣ ਭਰਾ ਦਾ ਪਿਆਰ ਬਣਿਆ ਰਵੇ ਭੈਣ ਭਰਾ ਨੂੰ ਮਿਲਦੇ ਰਹੋ ਸਾਡੇ vlog ਨੂੰ ਸ਼ੇਅਰ ਕਰ ਦਿਓ subscribe ਕਰੋ ਚੈਨਲ ਨੂੰ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਆ ਸਕਣ ਤੇ ਨਵੀਆਂ ਨਵੀਆਂ ਵੀਡੀਓ
ਪਾਸ ਕੀਏ ਦੇਖ ਸਕੋ। ਆਸੂ ये ले बेटा चीजी खा ली।
ਨਹੀਂ।
ले बेटा ले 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 चीजी खा ली मेरा बेटा। ले ले ले।
ਨਹੀਂ।
बोल ले ले
ਲੈ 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 ਪੁੱਤ ਲੈ ਲੈ ਬੂਆ ਦਾ ਪਿਆਰ ਆਈਏ ਲੈ ਲੈ thank you ਬੋਲਦੇ ਬੂਆ ਕੋ
गॉड ब्लेस you
ਵਾਸੂ ਨੂੰ ਪਿਆਰ ਕੁਝ ਜ਼ਿਆਦਾ ਹੀ ਮਿਲ ਗਿਆ।
इस हाथ में।
ਤੇ ਸਾਡਾ ਪਿਆਰ।